ਹੈਲੋ ਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal ਕਲੈਕਸ਼ਨ ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ, ਬਹੁਤ ਹੀ ਸੋਹਣੇ ਪ੍ਰਿੰਟ ਗਰਮੀਆਂ ਵਾਲੇ, ਨਾਲ ਪਿਓਰ ਦੇ ਦੁਪੱਟਿਆਂ ਦੇ ਨਾਲ, ਤੇ ਪ੍ਰਾਈਸ ਵੀ ਬਹੁਤ ਰੀਜ਼ਨੇਬਲ ਤੇ ਲੈ ਕੇ ਆਏ ਹਾਂ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਜਿੱਥੇ ਵੀ ਮਰਜ਼ੀ ਬੈਠੇ ਤੁਸੀਂ ਇਹਨਾਂ ਨੂੰ ਮੰਗਵਾ ਸਕਦੇ ਹੋ। ਚਾਹੇ ਤੁਸੀਂ ਪਿੰਡ 'ਚ ਬੈਠੇ ਹੋ, ਚਾਹੇ ਤੁਸੀਂ ਸ਼ਹਿਰ 'ਚ ਬੈਠੇ ਹੋ, ਹਰ ਜਗ੍ਹਾ ਸਾਡਾ ਕੋਰੀਅਰ ਸਾਡਾ ਸੂਟ ਤੁਹਾਡੇ ਕੋਲ ਪਹੁੰਚੂਗਾ ਜੀ। ਤੇ ਪਲੀਜ਼ ਜਿਹੜੀਆਂ ਭੈਣਾਂ ਫਸਟ ਟਾਈਮ ਆਪਣੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਲਓ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦੇ ਪ੍ਰਿੰਟ ਸੂਟ। ਬਾਕੀ ਜਿਹੜਾ ਵੀ ਆਪਣਾ ਪੇਮੈਂਟ ਦਾ ਮੈਥਡ ਆ, ਇਹ ਸਾਰਾ ਆਨਲਾਈਨ ਹੀ ਆ, ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ। ਜਿਹੜੀਆਂ ਭੈਣਾਂ ਕੈਸ਼ ਔਨ ਡਿਲੀਵਰੀ ਤੇ ਹਨਾ, ਤਾਂ ਤੁਹਾਨੂੰ ਸ਼ਾਪ ਤੇ ਵਿਜ਼ਿਟ ਕਰਨਾ ਪਊਗਾ। ਸ਼ਾਪ ਤੇ ਆ ਕੇ ਤੁਸੀਂ ਕੈਸ਼ ਔਨ ਡਿਲੀਵਰੀ ਤੇ ਇਹ ਲੈ ਸਕਦੇ ਹੋ ਜੀ। ਤੇ ਪਰ ਜਿੰਨਾ ਤੁਸੀਂ ਘਰ ਬੈਠੇ ਮੰਗਾਓਗੇ ਤਾਂ ਤੁਹਾਨੂੰ ਆਨਲਾਈਨ ਪੇਮੈਂਟ ਹੀ ਕਰਨੀ ਪਊਗੀ, ਚਾਹੇ ਤੁਸੀਂ ਗੂਗਲ ਪੇ ਕਰ ਦਿਓ, ਫੋਨ ਪੇ ਕਰ ਦਿਓ ਤੇ ਬੈਂਕ ਟ੍ਰਾਂਸਫਰ ਕਰ ਦਿਓ, ਜਿੱਦਾਂ ਵੀ ਤੁਹਾਨੂੰ ਈਜ਼ੀ ਲੱਗਦਾ ਤੁਸੀਂ ਕਰਕੇ ਆਪਣਾ ਸੂਟ ਬੇਫਿਕਰ ਹੋ ਕੇ ਮੰਗਵਾ ਸਕਦੇ ਹੋ। ਤੇ ਬਾਈ ਚਾਂਸ ਕਦੇ ਵੀ ਹਨਾ ਇੱਕ ਦੋ ਦਿਨ ਕੋਰੀਅਰ ਲੇਟ ਹੋ ਜਾਵੇ ਤਾਂ ਤੁਸੀਂ ਫਿਕਰ ਨਹੀਂ ਕਰਨੀ ਹੈ ਕਿ ਜਿੰਨਾ ਟਾਈਮ ਤੁਹਾਡੀ ਪੇਮੈਂਟ ਸਾਡੇ ਕੋਲ ਆ ਤਾਂ ਸੂਟ ਨਹੀਂ ਪਹੁੰਚਦਾ ਜਿੰਨਾ ਟਾਈਮ ਤੁਹਾਡੇ ਤੱਕ, ਤਾਂ ਤੁਹਾਡੀ ਪੇਮੈਂਟ ਸੇਫ ਆ ਜੀ। ਇਹ ਨਹੀਂ ਹੈਗਾ ਕਿ ਤੁਸੀਂ ਸੋਚੋਗੇ ਕਿ ਸੂਟ ਨਹੀਂ ਆਇਆ। ਕਈ ਭੈਣਾਂ ਬਹੁਤ ਵਰੀ ਕਰਨ ਲੱਗ ਜਾਂਦੀਆਂ ਨੇ, ਕਈ ਵਾਰੀ ਕੋਈ ਪ੍ਰੋਬਲਮ ਦੇ ਕਰਕੇ ਇੱਕ ਅੱਧਾ ਦਿਨ ਕੋਰੀਅਰ ਲੇਟ ਫਲੇਟ ਹੋ ਜਾਂਦੇ ਆ, ਤੇ ਤਾਂ ਕਰਕੇ ਤੁਸੀਂ ਟੈਨਸ਼ਨ ਨਾ ਲਿਆ ਕਰੋ, ਬੇਫਿਕਰ ਹੋ ਕੇ ਤੁਸੀਂ ਆਪਣੀ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਗਰਮੀਆਂ ਦੇ ਸੋਹਣੇ ਸੋਹਣੇ ਸੂਟ ਮੰਗਵਾ ਸਕਦੇ ਹੋ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਪ੍ਰਿੰਟ ਚੈੱਕ ਕਰ ਲਓ। ਆਲ ਓਵਰ ਰਹਿਣਗੇ, ਪੰਜ ਮੀਟਰ ਦੇ ਸੂਟ ਨੇ ਇਹ। ਆਲ ਓਵਰ ਰਹੂਗਾ, ਪੰਜ ਮੀਟਰ ਦੀ ਕੱਟ ਰਹੂਗੀ ਪ੍ਰੋਪਰ। ਆ ਲਓ, ਪ੍ਰਿੰਟਿੰਗਾਂ ਚੈੱਕ ਕਰ ਲਓ, ਬਹੁਤ ਸੋਹਣੀ ਪ੍ਰਿੰਟਿੰਗਾਂ ਨੇ, ਬਹੁਤ ਸੋਹਣੀ ਪ੍ਰਿੰਟ ਆਏ ਨੇ। ਪਰਪਲ ਸ਼ੇਡ ਦੇ ਉੱਪਰ ਆ, ਪਰਪਲ ਸ਼ੇਡ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਨਾਲ ਸੇਮ ਮਿਲਣਗੇ ਤੁਹਾਨੂੰ ਦੁਪੱਟੇ। ਲਓ ਜੀ, ਨਾਲ ਪਿਓਰ ਦੇ ਆਉਣਗੇ ਸਾਰੇ ਡਿਜੀਟਲ ਦੁਪੱਟੇ, ਬਹੁਤ ਸੋਹਣੇ ਖੁੱਲੇ ਡੁੱਲੇ ਦੁਪੱਟੇ ਮਿਲਣਗੇ। ਆਲ ਓਵਰ ਪੰਜ ਮੀਟਰ ਦੀ ਕੱਟ ਦੇ ਨਾਲ ਸੂਟ ਰਹੂਗਾ ਤੇ ਵਧੀਆ ਖੁੱਲਾ ਡੁੱਲਾ ਰਹੂਗਾ ਦੁਪੱਟਾ ਪਿਓਰ ਦਾ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਪਸੰਦ ਆਊ, ਜਿਹੜਾ ਕਲਰ ਪਸੰਦ ਆਊ, ਜਿਹੜਾ ਡਿਜ਼ਾਈਨ ਪਸੰਦ ਆਊ, ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ, ਉਹਦੇ ਉੱਪਰ ਸੈਂਡ ਕਰ ਸਕਦੇ ਹੋ। ਬਾਕੀ ਰਹੀ ਪ੍ਰਾਈਸ ਦੀ ਗੱਲ, ਜੇ ਤੁਸੀਂ ਦੋ ਸੂਟ ਮੰਗਾਉਂਦੇ ਹੋ ਤਾਂ ਅਠਾਰਾਂ ਸੌ ਦੇ ਮਿਲਣਗੇ ਜੀ ਤੁਹਾਨੂੰ ਦੋ ਸੂਟ, ਤੇ ਜੇ ਤੁਸੀਂ ਸਿੰਗਲ ਸੂਟ ਮੰਗਾਓਗੇ, ਸਿੰਗਲ ਸੂਟ ਮਿਲੂਗਾ ਤੁਹਾਨੂੰ ਇੱਕ ਹਜ਼ਾਰ ਦਾ। ਤੇ ਇੱਕ ਸੂਟ ਦੇ ਉੱਪਰ ਕੋਰੀਅਰ ਚਾਰजेस ਪੰਜਾਹ ਰੁਪਏ ਐਕਸਟਰਾ ਰਹਿਣਗੇ, ਦੋ ਸੂਟਾਂ ਤੇ ਕੋਰੀਅਰ ਵੀ ਤੁਹਾਨੂੰ ਫ੍ਰੀ ਮਿਲੂਗਾ। ਲਓ ਜੀ, ਸੈਕੰਡ ਪ੍ਰਿੰਟ ਚੈੱਕ ਕਰ ਲਓ, ਸੇਮ ਇਹਦੇ ਵਿੱਚ ਹੀ ਆ। ਪਹਿਲਾਂ ਆਪਾਂ ਜਿਹੜਾ ਖੋਲਿਆ, ਇਹ ਪਰਪਲ ਵਾਈਨ ਜਿਹਾ ਸ਼ੇਡ ਖੋਲਿਆ। ਜਿਹੜਾ ਕਲਰ ਲੈਣਾ ਹੋ, ਨਾਲ ਦੀ ਨਾਲ ਤੁਸੀਂ ਕਲਰ ਮੈਂਸ਼ਨ ਕਰ ਦਿਓ। ਇਹ ਹੈਗਾ ਬਲੂ ਸ਼ੇਡ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਪਿਓਰ ਪਿਓਰ ਕਾਟਨ ਆ, ਪਿਓਰ ਕੈਮਰਿਕ ਕਾਟਨ ਦੇ ਸੂਟ ਆ, ਬਿਲਕੁਲ ਪੰਜ ਮੀਟਰ, ਜਿਵੇਂ ਮਰਜ਼ੀ ਤੁਸੀਂ ਗਰਮੀਆਂ 'ਚ ਸਭ ਤੋਂ ਸਕੂਨਦਾਰ ਕੱਪੜਾ ਹੁੰਦਾ ਤੇ ਘਰੇ ਪਾਉਣ ਲਈ ਲੈਣੇ ਆ ਹਨਾ, ਤੇ ਥੋੜਾ ਮੋਟਾ ਬਾਹਰ ਅੰਦਰ ਜਾਣ ਲਈ ਲੈਣੇ ਨੇ, ਬਹੁਤ ਸੋਹਣੇ ਨੇ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਪਾ ਸਕਦੇ ਹੋ। ਨਾਲ ਸੋਹਣੇ ਜੇ ਪਿਓਰ ਦੇ ਦੁਪੱਟੇ ਲੱਗੇ ਹੋਏ ਨੇ। ਹਲੋ, ਇਸ ਤਰ੍ਹਾਂ ਮਿਲਣਗੇ ਦੁਪੱਟੇ। ਦੁਪੱਟੇ ਵੀ ਬਹੁਤ ਸੋਹਣੇ ਨੇ, ਬਹੁਤ ਪਿਆਰੇ ਨੇ। ਬਲੂ ਕਲਰ ਦਾ ਹੀ ਸੇਮ ਮਿਲੂਗਾ ਦੁਪੱਟਾ, ਸਾਰਾ ਡਿਜੀਟਲ, ਖੁੱਲੇ ਡੁੱਲੇ ਦੁਪੱਟੇ ਰਹਿਣਗੇ, ਜਿਵੇਂ ਮਰਜ਼ੀ ਤੁਸੀਂ ਵੀਅਰ ਕਰ ਸਕਦੇ ਹੋ। ਆ ਲਓ ਨਾ, ਇਹਦੇ ਵਿੱਚ ਥਰਡ ਕਲਰ ਦੇਖ ਲਓ। ਇਹ ਪਹਿਲਾ ਪ੍ਰਿੰਟ ਆ ਤੇ ਉਹਦਾ ਤੀਜਾ ਕਲਰ ਆ ਜੀ। ਕਈ ਭੈਣਾਂ ਨੂੰ ਸਕਰੀਨਸ਼ਾਟ ਲੈਣ 'ਚ ਪ੍ਰੋਬਲਮ ਆਉਂਦੀ ਆ। ਜਦੋਂ ਤੁਸੀਂ ਸਕਰੀਨਸ਼ਾਟ ਲੈਣ 'ਚ ਜੇ ਪ੍ਰੋਬਲਮ ਆਉਂਦੀ ਆ, ਤਾਂ ਤੁਸੀਂ ਜਿਵੇਂ ਇਹ ਪ੍ਰਿੰਟਿੰਗ ਖੁੱਲ ਰਹੀ ਆ, ਸੈੱਟ ਵਾਈਜ਼ ਸੂਟ ਖੁੱਲ ਰਹੇ ਨੇ। ਜਿਵੇਂ ਫਰਸਟ ਕਲਰ ਇਹਦਾ ਵਾਈਨ ਆ, ਤੁਸੀਂ ਇਹ ਸੈੱਟ ਦੀ ਗਿਣਤੀ ਕਰ ਲਿਆ ਕਰੋ ਵੀ ਪਹਿਲੇ ਡਿਜ਼ਾਈਨ ਦਾ ਕਿੰਨਵਾਂ ਸੂਟ ਆ। ਜਿਵੇਂ ਫਰਸਟ ਸੂਟ ਹੋ ਗਿਆ, ਇਹ ਸੈਕਿੰਡ ਹੋ ਗਿਆ ਬਲੂ ਕਲਰ ਦਾ, ਥਰਡ ਹੋ ਗਿਆ ਜੀ ਗ੍ਰੀਨ ਕਲਰ। ਇਹ ਹੈਗਾ ਗ੍ਰੀਨ ਕਲਰ, ਇਹ ਵੀ ਕਲਰ ਬਹੁਤ ਸੋਹਣਾ, ਬਹੁਤ ਪਿਆਰਾ। ਆ ਲਓ, ਨਾਲ ਸੇਮ ਆਊਗਾ ਗ੍ਰੀਨ ਕਲਰ ਦਾ ਹੀ ਦੁਪੱਟਾ ਡਿਜੀਟਲ। ਲਓ ਜੀ, ਇੱਥੋਂ ਆਪਣਾ ਇਹ ਸੀਗੇ ਪਹਿਲੇ ਸੈੱਟ ਦੇ ਤਿੰਨ ਕਲਰ। ਅਗਲਾ ਹੁਣ ਸੈੱਟ ਚੇਂਜ ਹੋ ਜਾਊਗਾ। ਇਹ ਆਜੂ ਬਿਲਕੁਲ ਹੀ ਨਿੱਕੀ ਬੂਟੀ ਦਾ ਸੂਟ। ਜਿਹੜੀਆਂ ਭੈਣਾਂ ਹਰ ਮੌਸਮ ਦੇ ਵਿੱਚ, ਚਾਹੇ ਗਰਮੀ ਹੋਵੇ, ਸਿਆਲ ਹੋਣ, ਹਨਾ, ਨਿੱਕੀ ਬੂਟੀ ਦਾ ਸੂਟ ਹਮੇਸ਼ਾ ਡਿਮਾਂਡ 'ਚ ਹੀ ਰਹਿੰਦਾ ਵਾ। ਇਹ ਹੈਗਾ ਨਿੱਕੀ ਬੂਟੀ ਦਾ ਸੂਟ ਤੇ ਮੈਂ ਬਾਰ-ਬਾਰ ਇਹੀ ਚੀਜ਼ ਰਿਪੀਟ ਕਰ ਰਹੀ ਹਾਂ, ਸਕਰੀਨ ਤੇ ਪ੍ਰਾਈਸ ਇਹਨਾਂ ਦਾ ਸ਼ੋ ਹੋ ਰਿਹਾ ਇੱਕ ਹਜ਼ਾਰ, ਉਹ ਹੈਗਾ ਸਿੰਗਲ ਸੂਟ ਦਾ ਪ੍ਰਾਈਸ। ਇੱਕ ਸੂਟ ਮੰਗਾਉਂਦੇ ਹੋ ਤਾਂ ਪੰਜਾਹ ਰੁਪਏ ਐਕਸਟਰਾ ਕੋਰੀਅਰ ਚਾਰਜੇਸ ਤੁਹਾਡੇ ਲੱਗਣਗੇ। ਦੋ ਸੂਟਾਂ ਤੇ ਸ਼ਿਪਿੰਗ ਵੀ ਫ੍ਰੀ ਹੋਊਗੀ ਤੇ ਦੋ ਸੂਟ ਅਠਾਰਾਂ ਸੌ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚਣਗੇ। ਇਸ ਲਈ ਫਟਾਫਟ ਆਰਡਰ ਕਰ ਲਓ ਜਿਹੜੇ ਵੀ ਸੂਟ ਤੁਸੀਂ ਆਰਡਰ ਕਰਨੇ ਨੇ ਇਹਨਾਂ ਚੋਂ। ਆ ਲਓ, ਇਹ ਹੈਗਾ ਕਾਫੀ ਕਲਰ ਦਾ ਸੂਟ, ਨਾਲ ਪਿਓਰ ਦਾ ਦੁਪੱਟਾ ਆਊਗਾ ਸੇਮ। ਲਓ ਜੀ, ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ, ਤਿੰਨ ਹੀ ਕਲਰ ਇਹਦੇ ਵਿੱਚ ਮਿਲਣਗੇ ਜੀ। ਇਹ ਹੈਗਾ ਬਲੂ ਸ਼ੇਡ, ਪਹਿਲਾਂ ਆਪਾਂ ਖੋਲਿਆ ਕਾਫੀ ਸ਼ੇਡ, ਇਹ ਹੈਗਾ ਬਲੂ ਸ਼ੇਡ। ਨਿੱਕਾ ਨਿੱਕਾ ਪ੍ਰਿੰਟ ਆ, ਬਹੁਤ ਹੀ ਸੋਹਣਾ। ਨਾਲ ਸੇਮ ਆਊਗਾ ਬਲੂ ਕਲਰ ਦਾ ਹੀ ਦੁਪੱਟਾ, ਸਾਰਾ ਡਿਜੀਟਲ, ਪਿਓਰ ਦੇ ਦੁਪੱਟੇ ਲੱਗੇ ਹੋਏ ਨੇ। ਥਰਡ ਕਲਰ ਹੈਗਾ ਵਾਈਨ ਸ਼ੇਡ, ਇਦਾਂ ਦੀ ਪ੍ਰਿੰਟਿੰਗ ਆ ਇਹਨਾਂ ਦੀ, ਬਹੁਤ ਸੋਹਣੀ, ਬਹੁਤ ਹੀ ਪਿਆਰੀ ਪ੍ਰਿੰਟਿੰਗ ਆ। ਲਓ ਜੀ, ਨੈਕਸਟ ਪ੍ਰਿੰਟ ਰਹੂਗਾ ਵਾਈਨ ਸ਼ੇਡ ਦੇ ਉੱਪਰ। ਇਹ ਵੀ ਪ੍ਰਿੰਟ ਬਹੁਤ ਸੋਹਣਾ, ਬਹੁਤ ਪਿਆਰਾ ਤੇ ਨਾਲ ਸੇਮ ਆਊਗਾ ਵਾਈਨ ਕਲਰ ਦਾ ਹੀ ਡਿਜੀਟਲ ਪਿਓਰ ਦਾ ਦੁਪੱਟਾ। ਇਹ ਤਿੰਨ ਕਲਰ ਹੋ ਗਏ ਸੈਕਿੰਡ ਸੈੱਟ ਦੇ ਜੀ।
ਆ ਲਓ ਜੀ, ਇਹ ਹੈਗਾ ਗ੍ਰੀਨ ਸ਼ੇਡ, ਇਹ ਵੀ ਬਹੁਤ ਪਿਆਰਾ, ਬਹੁਤ ਹੀ ਸੋਹਣਾ। ਇਹਦੀ ਪ੍ਰਿੰਟਿੰਗ ਆ ਗਈ ਬਹੁਤ ਸੋਹਣੀ, ਨਾ ਤਾਂ ਜ਼ਿਆਦਾ ਵੱਡਾ ਪ੍ਰਿੰਟ ਕਹਿ ਸਕਦੇ ਆ, ਨਾ ਹੀ ਜ਼ਿਆਦਾ ਛੋਟਾ। ਜਿਹੜੀਆਂ ਭੈਣਾਂ ਮਤਲਬ ਕਿ ਯੰਗ ਨੇ ਤੇ ਵਧੀਆ ਇਦਾਂ ਦੇ ਪ੍ਰਿੰਟ ਪਾਉਣਾ ਲਾਈਕ ਕਰਦੀਆਂ, ਉਹਨਾਂ ਲਈ ਬਹੁਤ ਸੋਹਣਾ ਪ੍ਰਿੰਟ ਆ। ਕਲਰ ਵੀ ਬਹੁਤ ਸੋਹਣਾ ਗ੍ਰੀਨ ਕਲਰ ਆ, ਨਾਲ ਸੇਮ ਆਊਗਾ ਗ੍ਰੀਨ ਕਲਰ ਦਾ ਪਿਓਰ ਦਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ ਚਾਰ ਪੰਜ। ਆ ਲਓ, ਅਗਲਾ ਕਲਰ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਫਰੋਜ਼ੀ ਸ਼ੇਡ, ਇਹ ਵੀ ਕਲਰ ਬਹੁਤ ਸੋਹਣਾ। ਸਿੰਗਲ ਸੂਟ ਰਹੂਗਾ ਇੱਕ ਹਜ਼ਾਰ ਦਾ, ਜੋ ਕਿ ਸਕਰੀਨ ਤੇ ਪ੍ਰਾਈਸ ਸ਼ੋ ਹੋ ਹੀ ਰਿਹਾ ਹੋਣਾ ਤੁਹਾਨੂੰ। ਪਰ ਦੋ ਸੂਟ ਲੈਣੇ ਹੋ, ਨਾਲੇ ਤਾਂ ਅਠਾਰਾਂ ਸੌ ਦੇ ਦੋ ਸੂਟ ਤੁਹਾਡੇ ਘਰ ਤੱਕ ਪਹੁੰਚ ਰਹੇ ਨੇ, ਨਾਲੇ ਕੋਰੀਅਰ ਵੀ ਫ੍ਰੀ ਮਿਲ ਰਿਹਾ ਤੁਹਾਨੂੰ। ਆ ਲਓ ਜੀ, ਨਾਲ ਸੇਮ ਆਊਗਾ ਫਰੋਜ਼ੀ ਮੋਰ ਪੰਖੀ ਜਿਹਾ ਸ਼ੇਡ ਆ, ਨਾਲ ਸੇਮ ਹੈਗਾ ਦੁਪੱਟਾ। ਇੱਕ ਇਹਦੇ ਵਿੱਚ ਤੁਹਾਨੂੰ ਕਲਰ ਮਿਲੂਗਾ ਜੀ ਮਸਟਰਡ ਸ਼ੇਡ, ਇਹ ਵੀ ਕਲਰ ਬਹੁਤ ਸੋਹਣਾ, ਬਹੁਤ ਪਿਆਰਾ। ਆ ਲਓ, ਪ੍ਰਿੰਟਿੰਗ ਵੀ ਬਹੁਤ ਸੋਹਣੀ ਆਈ ਹੈ। ਇਹ ਗਰਮੀਆਂ ਦੇ ਬਹੁਤ ਹੀ ਸੋਹਣੇ ਡਿਜ਼ਾਈਨ ਆ। ਕੱਪੜਾ ਵੀ ਬਿਲਕੁਲ ਫੈਬਰਿਕ ਬਿਲਕੁਲ ਲਾਈਟ weight, ਬਿਲਕੁਲ ਸੌਫਟ, ਇੱਕ ਪਰਸੈਂਟ ਸਿੰਥੈਟਿਕ ਨਹੀਂ, ਸਕਿਨ ਫਰੈਂਡਲੀ ਆ। ਜਿਹੜੀਆਂ ਭੈਣਾਂ ਕਹਿ ਦਿੰਦੀਆਂ ਕਾਟਨ ਤੋਂ ਬਿਨਾਂ ਸਾਨੂੰ ਕੁਝ ਨਹੀਂ ਪੈਂਦਾ, ਇਹ ਪਿਓਰ ਕਾਟਨ ਹੀ ਆ ਜੀ। ਤੇ ਇਹੀ ਤੁਸੀਂ ਹਮੇਸ਼ਾ ਯਾਨੀ ਕਿ ਭਾਲਦੇ ਹੋ, ਇਹੀ ਕਾਟਨ ਤੁਹਾਡੇ ਪੈਣੀ ਆ। ਬਹੁਤ ਹੀ ਸਕੂਨਦਾਰ ਕੱਪੜਾ ਰਹਿੰਦਾ, ਬਿਲਕੁਲ ਹੀ ਸੌਫਟ ਵਾਲਾ, ਇੱਕ ਇੱਕ ਵੀ ਧਾਗਾ ਇਹ 'ਚ ਸਿੰਥੈਟਿਕ ਨਹੀਂ ਹੁੰਦਾ। ਆ ਲਓ, ਨਾਲ ਇਹਦੇ ਸੇਮ ਆਊਗਾ ਮਸਟਰਡ ਕਲਰ ਦਾ ਹੀ ਦੁਪੱਟਾ। ਲਓ ਜੀ, ਨੈਕਸਟ ਹੈਗਾ ਜੀ ਪਰਪਲ ਸ਼ੇਡ, ਬੈਂਗਣੀ ਕਲਰ ਜਿਹਨੂੰ ਆਪਾਂ ਕਹਿ ਸਕਦੇ ਹਾਂ। ਇਹ ਕਲਰ ਬਹੁਤ ਰੇਅਰ ਆਉਂਦਾ ਪਰਪਲ, ਦੂਸਰੇ ਵਾਈਨ ਵਗੈਰਾ ਬਹੁਤ ਆਉਂਦੇ ਰਹਿੰਦੇ ਆ, ਵਾਈਨ ਆਹ ਵਾਲਾ ਪਰਪਲ ਬਹੁਤ ਰੇਅਰ ਆਉਂਦਾ ਸੈੱਟ ਦੇ ਵਿੱਚ। ਤੇ ਇਹ ਹੈਗਾ ਵਾ ਬੈਂਗਣੀ ਕਲਰ ਜਿਹਨੂੰ ਆਪਾਂ ਕਹਿ ਸਕਦੇ ਹਾਂ ਉਦਾਂ ਦਾ। ਤੇ ਨਾਲ ਇਹਦੇ ਹੈਗਾ ਜੀ ਸੇਮ ਕਲਰ ਦਾ ਹੀ ਦੁਪੱਟਾ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਆ ਲਓ ਜੀ, ਨੈਕਸਟ ਹੈਗਾ ਜੀ ਗ੍ਰੀਨ ਕਲਰ, ਇਹ ਬੋਟਲ ਗ੍ਰੀਨ ਕਲਰ ਆ ਗਿਆ, ਜਿਹੜਾ ਕਲਾਉਂਜੀ ਵਿੱਚ ਗ੍ਰੀਨ ਕਲਰ ਹੁੰਦਾ ਨਾ, ਵੀ ਜਿਹੜੀਆਂ ਭੈਣਾਂ ਕਹਿੰਦੀਆਂ ਭੜਕੀਲਾ ਜਿਹਾ ਨਾ ਕਲਰ ਹੋਵੇ, ਥੋੜਾ ਜਿਹਾ ਮਿੱਠਾ ਪਿਆਰਾ ਜਿਹਾ ਹੋਵੇ, ਡਲ ਜਿਹਾ ਲੱਗੇ, ਹਰੇਕ ਪਾ ਸਕੇ, ਉਦਾਂ ਦੇ ਕਲਰ ਇਹ ਆ ਜਾਂਦੇ ਆ। ਇਹ ਜਾਣੀ ਕਿ ਬੋਟਲ ਗ੍ਰੀਨ ਕਲਰ ਜਿਹਾ ਥੋੜਾ ਜਿਹਾ ਕਲਾਉਂਜੀ ਵਿੱਚ ਆ ਜਾਂਦਾ ਇਹ। ਤੇ ਨਾਲ ਇਹਦੇ ਸੇਮ ਆਊਗਾ ਬੋਟਲ ਗ੍ਰੀਨ ਕਲਰ ਦਾ ਹੀ ਪਿਓਰ ਦਾ ਦੁਪੱਟਾ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਸੈੱਟ ਆ। ਇਹਦੇ ਪੰਜ। ਲਓ ਜੀ, ਇਹ ਸੀਗੀ ਅੱਜ ਦੀ ਮੇਰੀ ਛੋਟੀ ਜੀ ਵੀਡੀਓ, ਪਰ ਕਲੈਕਸ਼ਨ ਬਹੁਤ ਸੋਹਣੀ ਆ। ਤੇ ਇੱਕ ਹਜ਼ਾਰ ਦਾ ਇੱਕ ਸੂਟ ਆ, ਅਠਾਰਾਂ ਸੌ ਦੇ ਦੋ ਸੂਟ ਰਹਿਣਗੇ। ਫਟਾਫਟ ਕਰ ਲਓ ਆਰਡਰ, ਕਿਉਂਕਿ ਲਿਮਟਿਡ ਸਟਾਕ ਆ ਤੇ ਸਾਰਾ ਨਿਊ ਐਂਡ ਫਰੈਸ਼ ਸਾਰੇ ਹੈਗੇ ਨੇ ਪੀਸ, ਤੇ ਅੱਗੇ ਰੂਟੀਨ ਵਾਈਜ਼ ਇਹਨਾਂ ਦੀ ਵੀ ਸੇਲ ਆ। ਸੋ ਫਟਾਫਟ ਜਿਹੜੀਆਂ ਭੈਣਾਂ ਨੂੰ ਰਿਕੁਆਇਰ ਆ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ।
ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਕਲੈਕਸ਼ਨ ਕਿੱਦਾਂ ਦੀ ਲੱਗੀ। ਬਾਕੀ ਮੰਡੇ ਤੋਂ ਆਪਣੀ ਜਿਹੜੀ ਵੀਡੀਓ ਆ, ਹੁਣ ਜਿਵੇਂ ਹਰ ਭੈਣ ਨੂੰ ਵੇਟ ਰਹਿੰਦੀ ਆ, ਸ਼ਾਮ ਨੂੰ ਛੇ ਵਜੇ ਜਾਂ ਪੰਜ ਵਜੇ ਅਪਲੋਡ ਹੁੰਦੀ ਆ, ਪਰ ਮੰਡੇ ਤੋਂ ਆਪਣੀ ਜਿਹੜੀ ਵੀਡੀਓ ਆ ਨਾ, ਉਹ ਮਾਰਨਿੰਗ ਆਉਣ ਲੱਗ ਜਾਣੀ ਆ ਨੌਂ ਤੋਂ ਦਸ, ਕਿਉਂਕਿ ਫਿਰ ਜਦੋਂ ਤੁਹਾਡੇ ਆਰਡਰ ਚੱਕਣੇ ਹੁੰਦੇ ਆ ਤਾਂ ਉਹ ਦੁਕਾਨ ਦਾ ਹੀ ਟਾਈਮਿੰਗ ਹੁੰਦੀ ਆ, ਨਾਲ ਦੀ ਨਾਲ ਤੁਹਾਡੇ ਆਰਡਰ ਵੀ ਅਸੀਂ ਚੱਕ ਸਕਦੇ ਆ। ਸ਼ਾਮ ਨੂੰ ਵੀਡੀਓ ਪਾ ਕੇ ਕਈ ਵਾਰੀ ਫੋਨ ਨੂੰ ਆਫ ਹੋ ਜਾਂਦਾ ਜਾਂ ਸਾਇਲੈਂਟ ਹੋ ਜਾਂਦਾ, ਤਾਂ ਭੈਣਾਂ ਨੂੰ ਰਹਿੰਦਾ ਕਿ ਅਸੀਂ ਪਹਿਲਾਂ ਮੈਸੇਜ ਕੀਤਾ ਸੀ, ਤੁਸੀਂ ਰਿਪਲਾਈ ਨਹੀਂ ਕੀਤਾ, ਅਸੀਂ ਕੀਤਾ ਸੀ, ਤੁਸੀਂ ਰਿਪਲਾਈ ਨਹੀਂ ਕੀਤਾ, ਤੁਸੀਂ ਕਿਸੇ ਹੋਰ ਨੂੰ ਸੂਟ ਦੇਤਾ। ਸੋ ਇਦਾਂ ਦੇ ਇਸ਼ੂ ਰਹਿੰਦੇ ਆ। ਸੋ ਇਹ ਦੋ ਤਿੰਨ ਜਿੰਨੀਆਂ ਵੀ ਵੀਡੀਓ ਹੁਣ ਸ਼ਾਮ ਨੂੰ ਆਉਣਗੀਆਂ, ਮੈਂ ਸਾਰੀਆਂ ਚ ਅਨਾਉਂਸਮੈਂਟ ਕਰੂੰਗੀ ਇਹ ਚੀਜ਼ ਦੀ। ਤੇ ਕਿਉਂਕਿ ਆਪਣੀ ਵੀਡੀਓ ਜਿਹੜੀਆਂ ਭੈਣਾਂ ਫਸਟ ਟਾਈਮ ਦੇਖ ਰਹੀਆਂ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਜਾਵੇ, ਜਿਹੜੀਆਂ ਪਹਿਲਾਂ ਤੋਂ ਹੀ ਨਾਲ ਜੁੜੀਆਂ ਹੋਈਆਂ, ਇੰਨਾ ਪਿਆਰ ਦੇ ਰਹੀਆਂ, ਇੰਨਾ ਇੱਥੇ ਤੱਕ ਲੈ ਕੇ ਆਈਆਂ ਨੇ, ਤੇ ਉਹਨਾਂ ਨੂੰ ਤਾਂ ਚਲੋ ਵੇਟ ਰਹਿੰਦੀ ਸੀ ਸ਼ਾਮ ਨੂੰ। ਤਾਂ ਹੁਣ ਇਹ ਵੀਡੀਓ ਆ ਜਿਹੜੀ ਆਪਣੀ ਮੰਡੇ ਤੋਂ, ਜਾਣੀ ਕਿ ਸੋਮਵਾਰ ਤੋਂ ਜਿਹੜੀ ਵੀਡੀਓ ਦਾ ਟਾਈਮਿੰਗ ਆ, ਉਹ ਨੌਂ ਤੋਂ ਦਸ ਦੇ ਵਿੱਚ ਵਿੱਚ ਚਲਿਆ ਜਾਣਾ ਜੀ। ਨੌਂ ਤੋਂ ਦਸ ਵਜੇ ਮਾਰਨਿੰਗ 'ਚ ਅਪਲੋਡ ਹੋ ਜਾਇਆ ਕਰਨੀ ਆ। ਤੇ ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।